ਸੁਮਨ, ਉਧਰ ਵੀਰਾ ਕਿੱਧਰ ਗਿਆਗਾ? ਮੈਂ ਹਜੇ ਤੱਕ ਨਹੀਂ ਆਇਆ ਹੈਗਾ। ਮੈਂ ਤਾਂ ਤਿਆਰ ਹੋਈ ਬੈਠੀ ਹਾਂ, ਮੈਂ ਤਾਂ ਜਾਣਾ ਸੀ। ਫੋਨ ਵੀ ਘਰੀ ਧਰ ਗਿਆ ਉਹਦਾ।
ਤਾਂ ਇੱਧਰ ਨੂੰ ਹੋ ਜਾਂਦੀ।
ਕਿਹੜੇ ਵੇਲਿਆਂ ਦਾ ਗਿਆਗਾ? ਮੈਨੂੰ ਕਹਿੰਦਾ ਤਿਆਰ ਹੋ ਜੀ, ਕੋਈ ਨਹੀਂ, ਤੇ ਹਜੇ- ਆ ਗਿਆ।
ਹਾਂ, ਕੀ ਰੌਲਾ ਪਾਈ ਜਾਂਦੀ ਆ?
ਕੀ ਰੌਲਾ ਕੀ ਪਾਈ ਜਾਂਦੀ ਹੈਗੀ? ਤੇ ਮੈਂ ਜਾਣਾ ਸੀਗਾ, ਮੈਨੂੰ ਅੱਡੇ ਤੱਕ ਤਾਂ ਛੱਡਿਆ ਹੁਣ।
ਤੂੰ ਮੇਰੀ ਗੱਲ ਸੁਣ ਲੈ, ਅੱਡੇ ਤੇ ਕਰ ਹੁਣ ਅੱਜ ਕੱਲ ਕਾਨੂੰਨ ਲਾਗੂ ਕਰਤਾ ਬੱਸਾਂ ਦਾ ਵੀ ਪੂਰੀਆਂ ਸੂਰੀਆਂ ਸਵਾਰੀਆਂ ਚੜਾਉਣੀਆਂ। ਮੂੰਹ ਇੱਧਰ ਕਰ ਲੈ ਮੇਰੇ ਕੰਨੀ ਮਾੜਾ ਜਿਹਾ। ਠੀਕ ਹੈ, ਕਾਨੂੰਨ ਤੈਨੂੰ ਮੈਂ ਦੱਸਦਾ ਨਾ, ਭੀੜ ਹੈ ਬਹੁਤ ਜ਼ਿਆਦਾ ਅੱਡਿਆਂ ਦੇ ਉੱਤੇ ਤੇ ਤੈਥੋਂ ਚੜਿਆ ਨਹੀਂ ਤੇ ਇੰਨੀ ਦੂਰ ਪਹੁੰਚਿਆ ਵੀ ਨਹੀਂ ਜਾਣਾ।
ਫਿਰ ਮੈਨੂੰ ਕਾਨੂੰਨ ਕਿਉਂ ਸਿਖਾਉਣਾਗਾ? ਕੋਈ ਗੱਲ ਨਹੀਂ, ਮੈਂ ਤਾਂ ਨਾ ਬੱਸ ਤੇ ਮਗਰ ਲਮਕ ਕੇ ਚੜ ਜੂੰਗੀ, ਮੈਂ ਤਾਂ ਜਾਣਾ ਹੀ ਜਾਣਾ।
ਨਹੀਂ ਜਮਾ ਨਹੀਂ ਬਈ, ਤੂੰ ਖੜੀ ਰਹਿ ਜਾਏਂਗੀ ਅੱਡੇ ਤੇ, ਬਹੁਤ ਭੀੜ ਹੈ। ਸੁਮਨ, ਤੂੰ ਪਤਾ ਹੀ ਹੈ ਤੈਨੂੰ ਰੋਜ਼ ਦਾ ਸਕੂਲ ਜਾਂਦੀ ਹੈ ਤੂੰ, ਕਿੰਨੀ ਬੱਸਾਂ 'ਚ ਭੀੜ ਹੈ, ਇਹ ਤੋਂ ਕਿੱਥੇ ਚੜਿਆ ਜਾਊਗਾ?
ਕਾਲਜ ਜਾਂਦੀ ਹੈਗੀ, ਇਹਦੇ ਤਾਂ ਬੈਨਾਂ ਲੱਗੀਆਂ ਹੋਈਆਂ ਨੇ, ਇਹਨੂੰ ਕੀ ਦਿੱਕਤ ਆਉਣੀ ਹੈਗੀ?
ਨਹੀਂ ਨਹੀਂ ਨਹੀਂ, ਬਹੁਤ ਜ਼ਿਆਦਾ ਭੀੜ ਹੈ।
ਮੈਨੂੰ ਵੀ ਇਹਦੀ ਛੁੱਟੀ ਦਾ ਲਾਲਚ ਹੈ, ਹੈਂ। ਮੈਂ ਦੋ ਦਿਨ ਲਾ ਜਾਊਂਗੀ।
ਤੈਨੂੰ ਛੁੱਟੀ ਦਾ ਲਾ- ਦੋ ਦਿਨ ਲਾਏਂਗਾ, ਤੈਨੂੰ ਮੈਂ ਇੱਕ ਸਕੀਮ ਨਾਲ ਭੇਜ ਸਕਦਾ।
ਸਕੀਮਾਂ ਸਕੂਮਾਂ ਮੈਂ ਤੇਰੀਆਂ ਕੋਈ ਨਹੀਂ ਵਰਤਣੀਆਂ ਹੈਗੀਆਂ, ਮੈਨੂੰ ਨਹੀਂ ਪਤਾ ਵੀ ਮੈਂ ਤਾਂ ਆਪਦਾ ਬੱਸ ਚੜ ਕੇ ਵਗ ਜੂੰਗੀ, ਠੀਕ ਆ ਨਾ? ਮੈਂ ਤਾਂ ਸਵੇਰ ਦੀ ਡਿੱਕੀ ਜਾਂਦੀ ਹੈਗੀ ਤੈਨੂੰ, ਮੈਂ ਕਿਹਾ ਹੁਣ ਵੀ ਆ, ਹੁਣ ਵੀ ਇਹਦਾ ਫੋਨ ਵੀ ਉਦੋਂ
ਉਹ ਸਵੇਰ ਦੀ ਡਿੱਕੀ ਨਹੀਂ, ਫਿਰ ਮੈਂ ਤੈਨੂੰ ਭੇਜ ਦਿੰਦਾ, ਕਿਸੇ ਹਿਸਾਬ ਨਾਲ ਭੇਜ ਦਿੰਦਾ।
ਬਾਰਾਂ ਵੱਜ ਗਏ, ਏਦੋਂ ਬਾਅਦ ਮਲੇਰਕੋਟਲਾ ਨੇੜੇ ਤੇੜੇ ਨਹੀਂ ਹੈਗਾ ਵੀ ਮੈਂ ਹੁਣੀ ਵਗ ਜੂੰਗੀ।
ਮਲੇਰਕੋਟਲੇ ਤੂੰ ਕੱਲ ਨੂੰ ਸ਼ਾਮ ਨੂੰ ਪਹੁੰਚ ਜਾਏਂਗੀ,
ਕੱਲ ਨੂੰ ਸ਼ਾਮ ਨੂੰ ਪਹੁੰਚਣ ਨੂੰ ਮੈਂ ਦੱਸ ਕੇ ਇੱਥੇ ਉਹਦੇ ਤੇ ਜਾਣਾ ਗਾ, ਰੇਹੜੀ ਤੇ ਜਾਣਾ।
ਕਿਤੇ ਨਹੀਂ ਜਾਣਾ। ਮੈਂ ਤੈਨੂੰ ਜੇ ਪਹੁੰਚਾ ਦਿਆਂ ਫੇਰ
ਬੱਸ ਤੇ ਤਾਂ ਮੈਂ ਚਾਰ ਘੰਟੇ ਚ ਪਹੁੰਚ ਹੀ ਜਾਊਂ।
ਤੂੰ ਬੱਸ ਤੇ ਤੈਨੂੰ ਜਾਣ ਦੀ ਲੋੜ ਨਹੀਂ, ਆਪੇ ਜਾਏਂਗੀ ਤੂੰ ਆਟੋਮੈਟਿਕ ਹੀ।
ਆਪੇ ਮੈਨੂੰ ਕੀ ਜਹਾਜ਼ ਰਾਹੀਂ ਭੇਜ ਦੇਂਗਾ?
ਤੈਨੂੰ ਮੈਂ ਆਪੇ ਭੇਜਦਾ, ਭੇਜ ਦਿਆਂ ਜੇ ਫੇਰ। ਸੁਮਨ ਭੇਜ ਦੇ।
ਕੀ ਹੁੰਦਾ ਗਾ ਭਾਬੀ, ਜਦੋਂ ਬਾਈ ਕਹੀ ਜਾਂਦਾ ਤੈਨੂੰ ਤਾਂ ਆਪੇ ਭੇਜ ਦੂਗਾ।
ਬੱਸ ਤਾਂ ਤਾਂ ਫਿਰ ਭੀੜ ਵਾਲੀ ਆ, ਤੂੰ ਜਾ ਨਹੀਂ ਸਕਦੀ ਤੇ ਤੂੰ ਚੜਿਆ ਨਹੀਂ ਜਾਣਾ, ਤੇ ਬੱਸ ਤੋਂ ਬਿਨਾਂ ਇੱਥੇ ਘਰੇ ਗੱਡੀ ਤਾਂ ਖੜੀ ਨਹੀਂ ਆਪਣੇ ਵੀ ਜਿਹੜਾ ਗੱਡੀ ਛੱਡੇਊਗਾ।
ਓਏ ਉਹ ਮੈਂ ਮੈਂ ਤੈਨੂੰ ਮੈਂ ਤੈਨੂੰ ਆ ਜਾ, ਉਹ ਮੈਂ ਲਿਆਇਆ ਸੀ, ਲਿਆ ਰੱਖਿਆ ਸਮਾਨ, ਕੱਲ ਦਾ ਹੀ ਲਿਆ ਰੱਖਿਆ, ਤੈਨੂੰ ਮੈਂ ਅਹ, ਡਾਕ ਰਾਹੀਂ ਭੇਜ ਦੇਣਾ।
ਜਮੀ ਸ਼ਰਮ ਲੈ ਗਈ ਤੇਰੀ ਤਾਂ।
ਕਿਉਂ?
ਡਾਕ ਰਾਹੀਂ ਕਦੇ ਇਨਸਾਨ ਜਾਂਦੇ ਹੁੰਦੇ ਆ?
ਮੈਂ ਤੈਨੂੰ ਭੇਜ ਕੇ ਦਿਖਾਊ।
ਉਹ ਡਾਕ ਰਾਹੀਂ ਮੈਂ ਸਮਾਨ ਮੰਗਾਉਣੀ ਹੈਗੀ, ਸੂਟ ਸਾਟ ਮੰਗਾ ਲੈਣੀ ਹੁੰਦੀ ਹੈਗੀ, ਚੀਜ਼ਾਂ ਹੀ ਆਉਂਦੀਆਂ ਹੁੰਦੀਆਂ, ਬੰਦੇ ਨਹੀਂ ਆਉਂਦੇ ਹੁੰਦੇ।
ਉਹ ਬੰਦੇ ਵੀ ਡਾਕ ਬੰਦੇ ਵੀ ਡਾਕ ਰਾਹੀਂ ਵਗ ਜਾਂਦੇ ਐ।
ਬੱਸ ਕਰਿਆ ਕਰ ਤੂੰ
ਤੈਨੂੰ ਮੈਂ ਕੋਰੀਅਰ ਕਰਕੇ ਭੇਜੂ ਉੱਥੇ ਜਾ ਕੇ।
ਉਹ ਭਾਬੀ, ਤੈਨੂੰ ਕਾ ਟੈਨਸ਼ਨ ਲੈਣ ਦੀ ਲੋੜ ਪਈ ਐ ਜਦੋਂ ਬਾਈ ਤੈਨੂੰ ਭੇਜੀ ਜਾਂਦਾ।
ਬ- ਆ ਜਾ, ਆ ਜਾ, ਤੈਨੂੰ ਪੈਕਿੰਗ ਕਰਕੇ ਭੇਜਾਂ।
ਨਾ, ਤੁਹਾਨੂੰ ਮੁੜ ਕੇ ਮੇਰੀ ਲੋੜ ਨਹੀਂ ਹੈਗੀ।
ਉਹ ਲੋੜ ਤਾਂ ਹੈਗੀ ਖਸਮਾ, ਸਾਰਾ ਕੁਝ ਤੈਨੂੰ ਸਾਹ ਵੀ ਆਊਗਾ, ਸਾਰਾ ਕੁਝ ਆਊਗਾ। ਐ ਤੈਨੂੰ ਅਮ, ਤਿਆਰ ਕਰਕੇ ਭੇਜਾਂ, ਆ ਜਾ।
ਫਿਰ ਮੈਨੂੰ ਤਾਂ ਲੱਗਦਾ ਡਾਕ ਰਾਹੀਂ ਜੇ ਲੈ- ਅਹ ਭੇਜੇਗਾ, ਰ- ਡਾਕ ਵਾਲਾ ਹੀ ਰੱਖ ਲੂਗਾ ਮੈਨੂੰ ਤਾਂ ਘਰ, ਤੇਰੇ ਕੋਲ ਤਾਂ ਮੁੜ ਕੇ ਆਉਣੀ ਨਹੀਂ ਦੇਣਾ।
ਹਾਂ, ਕਿ ਮੇਰਾ ਖਲੂ ਡਾਕ ਡਾਕ ਵਾਲਾ ਤੈਨੂੰ ਖੋਲਦੇ ਨਹੀਂ, ਡਾਕ ਵਾਲਾ ਤੈਨੂੰ ਖੋਲਦੇ ਨਹੀਂ ਨਾ, ਡਾਕ ਵਾਲਾ ਕਦੇ ਨਹੀਂ ਖੋਲਦਾ ਰਾਹ ਚ, ਸਿੱਧੀ ਜਾਏਂਗੀ ਜਮਾ।
ਹੋਰ ਖੋਲਦਾ ਹੀ ਨਹੀਂ ਡਾਕ ਵਾਲਾ। ਜਦੋਂ ਡਾਕ ਵਾਲੇ ਨੂੰ ਐ ਪਤਾ ਲੱਗ ਗਿਆ ਬ- ਅਹ ਪੰਜਾਹ ਕਿੱਲੋ ਦਾ ਭਾਰ ਆ।
ਉਹ ਤਾਂ ਟੈਨਸ਼ਨ ਹੀ ਨਾ ਲੈ ਜਦੋਂ ਬਾਈ ਉਹ ਭੇਜੂਗਾ।
ਆ ਜਾ, ਤੈਨੂੰ ਪੈਕਿੰਗ ਕਰਾਂ
ਮੇਰੀ ਗੱਲ ਸੁਣ, ਪੰਜਾਹ ਕਿੱਲੋ ਵਜਨ ਨਾ ਡਾਕ ਵਾਲਾ ਚੱਕ ਕੇ ਲੈ ਕੇ ਜਾਊਗਾ, ਉਹ ਉਹੀ ਗੱਲ ਹੈ,
ਜਮਾ ਬਸ਼ੱਕ ਦੀ ਪੰਜ ਕਾਊਂਟ
ਫੇਰ ਬੱਸ ਨਾਲ ਕਿਵੇਂ ਝੂਟੇਂਗੀ?
ਸੂਟ ਥੋੜੀ ਮੰਗਾਉਣਾ।
ਪੰਜ ਕਾਊਂਟਰ ਹੋਵੇ, ਪਰ ਤੈਨੂੰ ਮੈਂ ਭੇਜ ਦੂੰਗਾ। ਆ ਜਾ, ਐਵੇਂ ਤਾਂ ਨਹੀਂ ਪੰਜ ਹਜ਼ਾਰ ਸਮਾਨ ਤੇ ਲਾਇਆ।
ਪੰਜ ਹਜ਼ਾਰ ਸਮਾਨ ਤੇ? ਕਿਹੜੇ ਸਮਾਨ ਤੇ?
ਆ ਜਾ, ਉਹ ਲਿਆ ਰੱਖਿਆ, ਤੈਨੂੰ ਪੈਕਿੰਗ ਕਰਕੇ ਭੇਜਾਂ। ਆ ਜਾ,
ਮੈਂ ਲਾ ਟੈਚੀ ਲਿਆ ਰੱਖੀ ਹੋਈ ਇਹਨੇ ਤਾਂ ਵੱਡੀ ਕੋਈ ਹਨਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਮੈਂ ਫੋਨ ਵੀ ਨਾਲ ਲੈ ਜਾ ਫਿਰ।
ਫੋਨ ਵੀ ਲੈ ਜਾ, ਆ ਜਾ
ਤੇ ਪਰਸ 'ਚ ਹੀ ਪਾ ਲਿਆ ਮੈਂ ਤਾਂ ਇੱਕ ਸੂਟ ਹਾਰ ਕੇ ਆਪਦਾ।
ਤੂੰ। ਓਏ ਕਿੰਨਾ ਸਮਾਨ ਪੈਕਿੰਗ ਕਰ ਕਰ
ਮੈਨੂੰ ਨਹੀਂ ਪਤਾ ਹੈਗਾ ਸਮਾਨ ਦਾ।
ਪਤਾ ਨਹੀਂ ਕੀ ਲਿਆਊਗਾ ਕੱਢ ਕੇ ਹੁਣ।
ਖੜੀ ਹੋ।
ਇਹਦਾ ਕੀ ਕਰਾਉਣਾਗਾ ਤੂੰ ਸੁਮਨ?
ਸੁਮਨ, ਆ ਜਾ ਆ ਜਾ।
ਦੇਖੀ ਇਹਦੇ ਕੰਮ ਤੇਰੇ ਵੀਰੇ ਦੇ, ਦੇਖ ਲੈ।
ਹਾਂ, ਫਿਰ ਤੂੰ ਪਿੰਡ ਹੀ ਜਾਣਾ ਵਗ ਜੀ, ਕੋਈ ਨਾ ਕੋਈ ਤਾਂ ਹਿੱਲਾ ਕਰੂਗਾ ਹੀ।
ਤੂੰ ਖੜੀ ਤਾਂ ਹੋ, ਖੜੀ ਤਾਂ ਹੋ ਤੂੰ, ਖੜੀ ਹੋ। ਉਹ ਖੜੀ ਹੋ ਜਾ ਜਲਦੀ ਜਲਦੀ ਭੇਜ।
ਮੈਨੂੰ ਤਾਂ ਲੱਗਦਾ ਤੁਸੀਂ ਤਾਂ ਖਹਿੜਾ ਹੀ ਛਡਾਉਣਾ ਹੋਊਗਾ ਹਨਾ, ਵੀ ਪਰਾਂ ਮਰ ਜੂਗੀ ਜਾਂਦ ਕੋਈ, ਮੁੜ ਕੇ ਆਊਗੀ ਨੀ ਇੱਥੇ।
ਨਹੀਂ ਨਹੀਂ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਤਾਂ ਹੋ ਤੂੰ। ਸੁਮਨ, ਆ ਆ ਹਾਂ, ਫੜੇ ਇਹ ਗਾਂਹ ਹੋ ਜਾ।
ਤੁਸੀਂ ਗੱਲ ਨਾ ਘੋਟ ਦੇ ਮੇਰਾ,
ਨਹੀਂ ਘੁੱਟਦੇ।
ਅਸੀਂ ਤੈਨੂੰ ਕੂਰੀਅਰ ਕਰਕੇ ਭੇਜਾਂਗੇ ਪੂਰੀ ਜੱਜ ਕੇ।
ਮੇਰਾ ਮੇਕਅਪ ਨਾ ਖਰਾਬ ਕਰ ਦੇ ਪੂਰੇ ਦਾ ਤੁਹਾਡਾ ਮਿੱਟੀ
ਅਰੇ ਚਾ
ਤੇਰਾ ਤੇਰਾ ਮੇਲ ਨੂੰ ਕੱਪ ਕੁਝ ਨਹੀਂ ਖਰਾਬ ਹੁੰਦਾ।
ਬਣਾ ਦੂੰ, ਦੇਖ ਲਈ।
ਲੈ ਸੁਣ ਜਾ।
ਚੱਲ ਉਹ ਮੈਨੂੰ ਰਾਹ 'ਚ ਹੀ ਖੋਲ ਲੈਣਗੇ।
ਕਿਵੇਂ ਖੋਲ ਲੈਣਗੇ ਰਾਹ ਚ? ਇੱਧਰ ਸੁਮਨ, ਲੋਡ ਕਰ ਓਏ।
ਚਾਤੀ।
ਲੈ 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 ਲੈ।
ਮੇਰੇ ਸਾਰੇ ਵਾਲ ਖਿੰਡ ਗਏ।
ਉਹ ਕੁਝ ਨਹੀਂ ਬਾਹਰ ਛੱਡ ਦੇ, ਤੈਨੂੰ ਕੋਰੀਅਰ ਕਰ। ਇੱਧਰ ਇੱਧਰ ਫੜ ਕੇ ਰੱਖ, ਇੱਕ ਥਾਂ ਇੱਕ ਥਾਂ ਤੋਂ ਫੜ ਕੇ ਰੱਖ।
ਚਲੋ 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 ਚਲੋ।
ਮੇਰਾ ਪਰਸ ਫੜ ਚੱਕੂ
ਪਰਸ ਵੀ ਤੇਰਾ ਨਾਲ ਹੀ ਜਾਊਗਾ।
ਲੈ।
ਤੈਨੂੰ ਕੋਰੀਅਰ ਕਰਕੇ ਤੈਨੂੰ ਉੱਥੇ ਪਹੁੰਚਾ ਦੂੰਗੇ।
ਬਸ ਕਰ ਹੁਣ, ਮੈਂ ਬੋਲਣਾ ਵੀ ਹੈ, ਮੇਰਾ ਮੂੰਹ ਬੰਦ ਕਰੇਗਾ।
ਜਮਾ ਤੈਨੂੰ ਪੈਕਿੰਗ ਕਰਕੇ ਭੇਜਾਂਗੇ।
ਹੱਦ ਹੋ ਗਈ ਦੇਖੀ ਜਮੀ।
ਇਹ ਆ ਲੈ ਚੱਕ।
ਕੂਰੀਅਰ ਵਾਲਾ ਵੀ ਗਾਲਾਂ ਹੀ ਦਊਗਾ ਤੈਨੂੰ।
ਕੋਰੀਅਰ ਕਰਾ ਕੇ ਦੂਗਾ। ਸੁਮਨ, ਉਹ ਫੋਨ ਚੱਕ ਕੇ ਉਹਨੂੰ ਫੋਨ ਕਰ। ਛੱਡ ਦੇ ਇਹਨੂੰ, ਛੱਡ ਦੇ, ਫੋਨ ਕਰ ਉਹਨੂੰ। ਆਪ ਤੇ ਨੰਬਰ ਤੇ ਡਾਇਲ ਕੀਤਾ ਕਿ ਭਾਈ ਆ ਜਾ। ਹੂੰ ਹੈਲੋ ਸੰਨੀ, ਆ ਜਾ ਆ ਜਾ ਬਾਈ, ਲੈ ਜਾ। ਤਿਆਰ ਆ ਸੋਨੀ ਦਾ ਤੇ ਮੈਂ ਦੋ ਦਿਨਾਂ ਦੇ ਵਿੱਚ ਵਿੱਚ ਪਹੁੰਚਾ ਦੇ, ਕੱਲ ਨੂੰ ਸ਼ਾਮ ਨੂੰ ਪਹੁੰਚਾ ਦੀ। Okay okay.
ਜੇ ਕੋਈ ਭਾੜਾ ਟੱਕਰ ਦਾ ਸੰਗ ਮਾਰੀ ਚੰਗਾ।
ਹੂੰ
ਚਾਅ ਚੜਿਆ ਪਿਆ ਭੈਣ ਭਾਈਆਂ ਨੂੰ ਉਹਨਾਂ ਨੂੰ, ਦੇਖ ਲੈ।
ਆ ਤੂੰ ਕਾਹਲ ਕਰੀ ਨਹੀਂ ਤੜਕੇ ਦੀ ਮੈਨੂੰ ਪੈਕਿੰਗ ਕਰਕੇ ਪੈਕਿੰਗ ਕਰਕੇ ਭੇਜ। ਹੁਣ ਮੈਂ ਤੈਨੂੰ ਕਹਿੰਦਾ ਡਾਕ ਨਹੀਂ ਭੇਜ ਰਿਹਾ।
ਮੈਂ ਕਦੋਂ ਕਿਹਾ ਸੀ ਪੈਕਿੰਗ ਕਰਕੇ ਭੇਜਣ? ਮੈਂ ਕਿਹਾ ਸੀਗਾ, ਮੈਂ ਕਿਹਾ ਮੇਰੇ ਬੈਗ ਪੈਕ ਕਰਿਆ ਪਿਆ ਗਾ।
ਦੋ ਮਿੰਟ ਚੁੱਪ ਕਰ ਜਾ, ਗੱਡੀ ਤੇ ਸਿੱਧੀ ਜਾਏਂਗੀ। ਦੋ ਮਿੰਟ ਰਹਿ, ਰੁਕ ਜਾ।
ਇੱਥੇ ਦੀ ਲੋਕੇਸ਼ਨ ਦੱਸੀ ਸੀ ਬਾਈ ਨੇ, ਕਿੱਧਰ ਗਈ? ਆਹ ਘਰ ਲੱਗਦਾ ਮੈਨੂੰ। ਚਲੋ ਲੈ ਛੇਤੀ ਛੇਤੀ ਕਰਕੇ ਕੰਮ ਯਾਰ, ਤੇ ਟਾਈਮ ਵੀ ਬਾਵਾ ਮੀਂਹ ਦਾ ਵੀ। ਬਾਈ ਰੇਸ਼ਮ ਘਰੇ ਆ?
ਹਾਂਜੀ ਹਾਂਜੀ, ਆ ਜਾਓ ਬਾਈ।
ਲਿਆਓ ਬਈ, ਫੜਾਓ ਕਿਹੜਾ ਸਮਾਨ ਹੈ, ਛੇਤੀ ਕਰੋ ਮਾੜਾ ਕਿ ਮੈਂ ਜਾਣਾ ਕਾਹਲੀ ਮੈਨੂੰ।
ਬਾਈ ਆਹ ਸਮਾਨ ਹੈ, ਕਿੱਟ ਹੈ।
ਇਹ ਤਾਂ ਪਾ ਦੇ ਵਿੱਚ।
ਬਸ ਇਹੀ ਹੈ ਜੀ।
ਬਸ।
ਹਾਂ, ਤੇ ਉਹ ਨਾਲ ਉਹ ਇੱਕ ਹੋਰ ਸਮਾਨ ਹੈ ਜੀ ਬਾਈ, ਉਹਨੂੰ ਤੋਂ ਨਾਲ ਲੈ ਜਾਓ ਤੁਸੀਂ।
ਚਲੋ ਬਈ, ਜਾਵਾਂ ਮੈਂ?
ਨਾ ਨਾ, ਜਾਣਾ ਨਹੀਂ ਬਾਈ, ਉਰੇ ਆ ਜਾ।
ਕੀ ਚੱਕਰ ਹੋ ਗਿਆ?
ਆਇਆ।
ਹਾਲੇ ਤੇ ਹੋਰ ਸੁਣ।
ਕਿਆ ਨਹੀਂ ਮੈਂ ਪੀਣੀ। ਉਹ ਤੁਹਾਡਾ ਭਲਾ ਹੋ ਗਿਆ, ਕੀ ਹੈ?
ਇਹ ਬ- ਮ- ਮਲੇਰਕੋਟਲੇ ਪਹੁੰਚਾਉਣਾ ਬਈ ਇਹ। ਕੱਲ ਸ਼ਾਮ ਤੱਕ ਪਹੁੰਚਾ ਦਿਓ।
ਅੱਛਾ ਜੀ। ਚਲੋ ਫਿਰ ਕਰ ਜਾ ਜੀ, ਕੋਈ ਚੱਕਰ ਨਹੀਂ।
ਪੈਕਿੰਗ ਕੀਤਾ ਹੈ। ਹਾਂ, ਲੈ ਜਾ ਬਈ, ਧਿਆਨ ਨਾਲ, ਚੰਗਾ?
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਚੱਕਰ ਨਹੀਂ।
ਹਾਂ, ਕੱਲ ਸ਼ਾਮ ਤੱਕ ਪਹੁੰਚਣਾ ਚਾਹੀਦਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਠੀਕ ਹੈ ਬਈ, ਓਕੇ, ਧੰਨਵਾਦ ਬਾਈ ਜੀ। ਲੈ ਵਧਗਾ ਹੋ ਗਿਆ ਬੇਸ਼ੱਕ ਦੀ ਪੰਜ ਦਿਨ ਲਾਇਆ ਵੀ, ਹੁਣ ਕੋਈ ਚੱਕਰ ਨਹੀਂ, ਐਵੇਂ ਬੱਸਾਂ 'ਚ ਹੈਰਾਨ ਹੁੰਦੀ ਫਿਰਦੀ। ਹੂੰ ਲੈ ਸੁਮਨ, ਬੇਸ਼ੱਕ ਦੀ ਪੰਜ ਦਿਨ ਲਾਇਆ ਵੀ ਤੇਰੀ ਭਾਬੀ।
ਬੜੀਆਂ ਸਕੀਮਾਂ ਲਾਉਣਾ ਬਾਈ ਤੂੰ ਤਾਂ।
ਕੀ ਮੈਂ ਨਹੀਂ ਲਾਈ ਤੀਆਂ ਫਿਰ।
ਹਾਂ ਹਾਂ।
ਬੇਸ਼ੱਕ ਦੀ ਪੰਜ ਦਿਨ ਲਾਇਆ ਵੀ, ਕੋਈ ਚੱਕਰ ਨਹੀਂ ਹੈ। ਰੋਜ਼ ਪੇਕੀ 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 ਜਾਣਾ, ਪੇਕੀ ਜਾਣਾ। ਉਹ ਤੋਰਤੀ ਕੋਰੀਅਰ ਕਰਕੇ ਕਿ ਨਹੀਂ?
ਤੇ ਹੋਰ।
ਜਾਊਗੀ ਦੋ ਦਿਨਾਂ ਚ।
ਤੇ ਹੋਰ।
ਕੱਲ ਸ਼ਾਮ ਤੱਕ ਵਗ ਜੂਗੀ। ਐਵੇਂ ਬੱਸਾਂ 'ਚ ਹੈਰਾਨ ਹੁੰਦੀ ਫਿਰਦੀ ਹੈ ਨਾ।
ਹੂੰ।
ਸਬਜ਼ੀ ਬਣਾ ਕਰ ਆਪਣੀ ਤੇ ਬਸ ਸੁਨੇਹੀ ਪਕਾ ਲਾ ਆਪਣੇ, ਬੱਦਲਵਾਈ ਆ।
ਮੀਂਹ ਦਾ ਨਹੀਂ ਪਤਾ ਕਿਹੜੇ ਵੇਲੇ।
ਮੀਂਹ ਤਾਂ ਆਜੂ ਆਜੂ ਕੁਛ, ਆਪਾਂ ਸਿਲੰਡਰ ਤੇ ਹੀ ਪਕਾਉਣਾ।